ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਸੋ ਡੱਲਾ ਜੀ, ਸਭ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਤੇ ਗੱਲ ਕਰ ਲਈਏ। ਹੁਣੇ-ਹੁਣੇ ਵੱਡੀ ਖਬਰ ਆਈ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਅਗਾਊਂ ਜ਼ਮਾਨਤ ਤੇ ਸੁਣਵਾਈ ਹੋਈ ਹੈ। ਇਸ ਸੁਣਵਾਈ ਨੂੰ ਜੋ ਹੈ ਬਹੁਤ ਹੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਜ਼ਰੂਰ ਇਸ ਉੱਪਰ ਪੂਰੀ ਜਾਣਕਾਰੀ ਸਭ ਤੋਂ ਪਹਿਲਾਂ ਸਾਂਝੀ ਕਰਿਓ।
ਦੇਖੋ, ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਬੜੀ ਅਹਿਮ ਸੁਣਵਾਈ ਹੋਈ ਹੈ। ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਬਿਕਰਮ ਸਿੰਘ ਮਜੀਠੀਆ ਜਿਸ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ ਦੇ ਵਿੱਚ, ਉਸ ਕੇਸ ਦੇ ਵਿੱਚ ਚੌਦਾਂ ਅਕਤੂਬਰ ਨੂੰ ਸੁਣਵਾਈ ਹੋਣੀ ਹੈ। ਹਾਲਾਂਕਿ ਇਹ ਆਸਾਨ ਤਾਂ ਨਹੀਂ ਲੱਗਦਾ ਕਿ ਚੌਦਾਂ ਅਕਤੂਬਰ ਨੂੰ ਹੀ ਉਹਨਾਂ ਦੀ ਜ਼ਮਾਨਤ ਤੇ ਫੈਸਲਾ ਹੋ ਜੇ। ਹੋ ਸਕਦਾ ਉਹਨਾਂ ਨੂੰ ਜ਼ਮਾਨਤ ਮਿਲ ਜੇ ਜਾਂ ਹੋ ਸਕਦਾ ਹੈ ਫਿਰ ਅੱਗੇ ਡੇਟ ਪੈ ਜੇ, ਹੋ ਸਕਦਾ ਜ਼ਮਾਨਤ ਰੱਦ ਹੋ ਜੇ, ਪਰ ਚੌਦਾਂ ਅਕਤੂਬਰ ਨੂੰ ਬਿਕਰਮ ਸਿੰਘ ਮਜੀਠੀਆ ਦੀ ਸੁਣਵਾਈ ਦੀ ਡੇਟ ਲੱਗ ਗਈ ਹੈ। ਉਸ ਤੋਂ ਪਹਿਲਾਂ ਜਿਹੜੀ ਗੱਲ ਮਹੱਤਵਪੂਰਨ ਹੈ, ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਇਕੱਤੀ ਜੁਲਾਈ ਨੂੰ ਉਹਨਾਂ ਦੇ ਉੱਪਰ ਇੱਕ ਕੇਸ ਦਰਜ ਕੀਤਾ ਗਿਆ ਪੁਲਿਸ ਵੱਲੋਂ ਕਿ ਪੱਚੀ ਜੂਨ ਨੂੰ ਜਦੋਂ ਵਿਜੀਲੈਂਸ ਬਿਊਰੋ ਦੀਆਂ ਟੀਮਾਂ ਬਿਕਰਮ ਸਿੰਘ ਮਜੀਠੀਆ ਦੇ ਘਰ ਆਈਆਂ ਤੇ ਬਿਕਰਮ ਮਜੀਠੀਆ ਨੇ ਔਰ ਉਹਨਾਂ ਦੇ ਕੁਝ ਸਾਥੀਆਂ ਵੱਲੋਂ ਬਿਕਰਮ ਵਿਜੀਲੈਂਸ ਦੀ ਕਾਰਵਾਈ ਦੇ ਵਿੱਚ ਰੁਕਾਵਟ ਪਾਈ ਗਈ, ਕੰਮ ਦੇ ਵਿੱਚ ਰੁਕਾਵਟ ਪਾਈ ਗਈ, ਇਸ ਕਰਕੇ ਕੇਸ ਇਕੱਤੀ ਜੁਲਾਈ ਨੂੰ ਦਰਜ ਕੀਤਾ ਗਿਆ। ਉਸ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਨੂੰ ਬਿਕਰਮ ਮਜੀਠੀਆ ਨੇ ਅਗਾਊਂ ਜ਼ਮਾਨਤ ਲਾਈ ਹੋਈ ਸੀ, ਅਰਜ਼ੀ ਲਾਈ ਸੀ ਤੇ ਜਿਹਦੇ ਤੇ ਸੁਣਵਾਈ ਹੋਈ ਹੈ ਉਨੱਤੀ ਤਰੀਕ ਨੂੰ। ਔਰ ਅਦਾਲਤ ਨੂੰ ਇਹ ਦੱਸਿਆ ਸਰਕਾਰੀ ਪੱਖ ਵੱਲੋਂ ਕਿ ਅਗਰ ਅਸੀਂ ਬਿਕਰਮ ਨੂੰ ਗ੍ਰਿਫਤਾਰ ਕਰਾਂਗੇ ਇਸ ਮਾਮਲੇ ਦੇ ਵਿੱਚ ਜਾਂ ਕੋਈ ਵੀ ਕਾਰਵਾਈ ਕਰਾਂਗੇ ਤੇ ਘੱਟੋ ਘੱਟ ਸੱਤ ਦਿਨ ਦਾ ਨੋਟਿਸ ਬਿਕਰਮ ਮਜੀਠੀਆ ਨੂੰ ਦਿੱਤਾ ਜਾਏਗਾ। ਹੁਣ ਬਿਕਰਮ ਅਗਾਊਂ ਜ਼ਮਾਨਤ ਕਿਉਂ ਚਾਹੁੰਦੇ ਨੇ ਉਸ ਕੇਸ 'ਚ ਜਿਹਦੇ ਵਿੱਚ ਉਹਨਾਂ ਦੀ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ? ਉਹ ਇਸ ਕਰਕੇ ਕਿ ਅਗਰ ਆਮਦਨ ਵਾਲੇ ਮਾਮਲੇ ਦੇ ਵਿੱਚ ਚੌਦਾਂ ਅਕਤੂਬਰ ਨੂੰ ਉਹਨਾਂ ਨੂੰ ਜ਼ਮਾਨਤ ਹੋ ਗਈ ਤੇ ਪੰਜਾਬ ਪੁਲਿਸ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਨਾ ਕਰ ਸਕੇ। ਹੁਣ ਪੰਜਾਬ ਪੁਲਿਸ ਅਗਰ ਚੌਦਾਂ ਤਰੀਕ ਨੂੰ ਜਾਂ ਜਦੋਂ ਵੀ ਬਿਕਰਮ ਮਜੀਠੀਏ ਦੀ ਜ਼ਮਾਨਤ ਹੁੰਦੀ ਹੈ ਆਮਦਨ ਤੋਂ ਵੱਧ ਸਰੋਤਾਂ ਦੇ ਕੇਸ 'ਚ, ਤੇ ਪੰਜਾਬ ਪੁਲਿਸ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਨਹੀਂ ਕਰ ਪਾਏਗੀ, ਸੱਤ ਦਿਨ ਦਾ ਪੰਜਾਬ ਪੁਲਿਸ ਨੂੰ ਨੋਟਿਸ ਦੇਣਾ ਪਏਗਾ। ਔਰ ਸਰਕਾਰੀ ਵਕੀਲ ਔਰ ਬਿਕਰਮ ਮਜੀਠੀਆ ਦੇ ਵਕੀਲ ਜਿਹੜੇ ਦਮਨਵੀਰ ਸੋਬਤੀ ਨੇ ਅਦਾਲਤ ਦੇ ਵਿੱਚ ਕਈ ਦਲੀਲਾਂ ਦਿੱਤੀਆਂ ਗਈਆਂ। ਅੱਜ ਦਮਨਵੀਰ ਸੋਬਤੀ ਉਹਨਾਂ ਨੇ ਅਦਾਲਤ ਦੇ ਵਿੱਚ ਇਹ ਦਲੀਲ ਵੀ ਦਿੱਤੀ ਕਿ ਜਿਹੜਾ ਕੇਸ ਦਰਜ ਕੀਤਾ ਗਿਆ ਇਕੱਤੀ ਜੁਲਾਈ ਨੂੰ ਬਿਕਰਮ ਮਜੀਠੀਆ ਤੇ, ਉਹ ਇਸ ਕਰਕੇ ਕੀਤਾ ਗਿਆ ਕਿ ਅਗਰ ਬਿਕਰਮ ਮਜੀਠੀਆ ਨੂੰ ਜ਼ਮਾਨਤ ਮਿਲਦੀ ਹੈ ਤੇ ਉਹਨੂੰ ਫੇਰ ਗ੍ਰਿਫਤਾਰ ਕਰ ਲਿਆ ਜਾਏ। ਉਹ ਕਹਿੰਦੇ ਪੱਚੀ ਜੂਨ ਨੂੰ ਵਿਜੀਲੈਂਸ ਬਿਊਰੋ ਆਈ ਸੀ ਬਿਕਰਮ ਮਜੀਠੀਆ ਦੇ ਘਰ, ਤੇ ਕੰਮ 'ਚ ਰੁਕਾਵਟ ਦਾ ਕੇਸ ਇਕੱਤੀ ਜੁਲਾਈ ਨੂੰ ਦਰਜ ਕੀਤਾ ਗਿਆ, ਇੱਕ ਮਹੀਨਾ ਪੰਜ ਦਿਨ ਬਾਅਦ, ਜਿਸ ਤੋਂ ਇਹ ਸੰਕੇਤ ਮਿਲਦੇ ਨੇ ਕਿ ਪੁਲਿਸ ਨੇ ਜਾਣਬੁੱਝ ਕੇ ਕੇਸ ਦਰਜ ਕੀਤਾ ਹੈ। ਅਦਾਲਤ ਨੇ ਵੀ ਇਹਦੇ ਉੱਪਰ ਟਿੱਪਣੀਆਂ ਕੀਤੀਆਂ ਨੇ। ਹੁਣ ਬਿਕਰਮ ਮਜੀਠੀਆ ਨੂੰ ਅਗਰ ਚੌਦਾਂ ਅਕਤੂਬਰ ਨੂੰ ਜ਼ਮਾਨਤ ਮਿਲ ਜਾਂਦੀ ਹੈ ਤੇ ਫਿਰ ਬਿਕਰਮ ਆਪਣੇ ਘਰ ਆ ਸਕੇਗਾ। ਅਗਰ ਦੁਬਾਰਾ ਪੁਲਿਸ ਨੇ ਕਿਸੇ ਹੋਰ ਕੇਸ 'ਚ ਉਹਨੂੰ ਗ੍ਰਿਫਤਾਰ ਕਰਨਾ ਹੈ ਤੇ ਘੱਟੋ ਘੱਟ ਸੱਤ ਦਿਨ ਦਾ ਨੋਟਿਸ ਦੇਣਾ ਪੈਣਾ ਹੈ। ਇਹ ਇੱਕ ਰਿਲੀਫ ਹੈ ਬਿਕਰਮ ਮਜੀਠੀਆ ਨੂੰ। ਇਸ ਤੋਂ ਪਹਿਲਾਂ ਅਸੀਂ ਵੇਖਿਆ ਜਦੋਂ ਸੁਖਪਾਲ ਖਹਿਰਾ ਦੀ ਜ਼ਮਾਨਤ ਹੋਈ ਤੇ ਤੁਰੰਤ ਪੰਜਾਬ ਪੁਲਿਸ ਨੇ ਉਸ ਨੂੰ ਨਵੇਂ ਕੇਸ 'ਚ ਗ੍ਰਿਫਤਾਰ ਕਰ ਲਿਆ। ਇਸੇ ਤਰ੍ਹਾਂ ਰਮਨ ਅਰੋੜਾ, ਜਲੰਧਰ ਵਾਲਾ ਐਮਐਲਏ, ਇੱਕ ਕੇਸ 'ਚ ਉਹਦੀ ਗ੍ਰਿਫਤਾਰੀ ਹੋਈ ਤੇ ਪੁਲਿਸ ਨੇ ਉਹਨੂੰ ਇੱਕ ਨਵੇਂ ਕੇਸ 'ਚ ਗ੍ਰਿਫਤਾਰ ਕਰ ਲਿਆ ਸੀ। ਇਸ ਕਰਕੇ ਬਿਕਰਮ ਮਜੀਠੀਆ ਲਈ ਇਹ ਰਿਲੀਫ ਹੈ। ਹੁਣ ਅਗਰ ਜਦੋਂ ਵੀ ਜ਼ਮਾਨਤ ਹੁੰਦੀ ਹੈ, ਚੌਦਾਂ ਅਕਤੂਬਰ ਨੂੰ ਹੁੰਦੀ ਹੈ ਜਾਂ ਉਸ ਤੋਂ ਬਾਅਦ ਹੁੰਦੀ ਹੈ, ਤੇ ਉਹ ਆਪਣੇ ਘਰ ਆਏਗਾ।
ਜੀ ਠੀਕ ਹੈ ਜੀ। ਡੱਲਾ ਜੀ, ਅਗਲੇ ਇੱਕ ਹੋਰ ਮਾਮਲੇ ਦੀ ਗੱਲ ਕਰ ਲਈਏ। ਸੰਦੀਪ ਸਿੰਘ ਸਨੀ ਮਾਮਲੇ ਦੇ ਵਿੱਚ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਦਾ ਇੱਕ ਵਫਦ ਹੈ, ਉਹ ਪਹਿਲਾਂ ਡੀਜੀਪੀ ਨੂੰ ਮਿਲ ਕੇ ਆਇਆ ਸੀ ਤੇ ਹੁਣ ਜਿਹੜਾ ਵਕੀਲ ਭਰਾ ਨੇ ਘੁੰਮਣ ਬ੍ਰਦਰਸ, ਉਹਨਾਂ ਨੂੰ ਇੱਕ ਵਫਦ ਜੋ ਹੈ ਪੁਨਰ ਸੁਰਜੀਤ ਅਕਾਲੀ ਦਲ ਦਾ ਮਿਲ ਕੇ ਆਇਆ। ਮੈਂ ਜ਼ਰੂਰ ਚਾਹਾਂਗੀ ਕਿ ਜਾਣਕਾਰੀ, ਕੀ ਖੁਲਾਸੇ ਘੁੰਮਣ ਬ੍ਰਦਰਸ ਨੇ ਕੀਤੇ ਨੇ ਇਸ ਮਾਮਲੇ ਨੂੰ ਲੈ ਕੇ, ਉਹ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਦੇਖੋ, ਇੱਕ ਵਫਦ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ gyani Harpreet singh ਹੁਣਾਂ ਦੇ ਨਿਰਦੇਸ਼ਾਂ ਤੇ ਪੰਜਾਬ ਦੇ ਡੀਜੀਪੀ ਇੰਟੈਲੀਜੈਂਸ ਏਐਸ ਰਾਏ ਹੁਣਾਂ ਨੂੰ ਮਿਲਿਆ ਸੀ ਔਰ ਇੱਕ ਮੰਗ ਪੱਤਰ ਦਿੱਤਾ ਸੀ ਡੀਜੀਪੀ ਗੌਰਵ ਯਾਦਵ ਦੇ ਨਾਮ ਤੇ। ਉਹਨਾਂ ਨੇ ਮੰਗ ਕੀਤੀ ਸੀ ਕਿ ਜੇਲ੍ਹ ਵਿੱਚ ਤਸ਼ੱਦਦ ਹੋਇਆ ਹੈ ਸੰਦੀਪ ਸਿੰਘ ਸਨੀ ਤੇ, ਔਰ ਸੰਦੀਪ ਸਿੰਘ ਸਨੀ ਨੂੰ ਝੂਠੇ ਮੁਕਾਬਲਿਆਂ ਵਾਲੇ ਦੋਸ਼ੀ ਪੁਲਿਸ ਅਫਸਰਾਂ ਦੇ ਨਾਲ ਕਿਉਂ ਰੱਖਿਆ ਗਿਆ, ਇਹਨਾਂ ਪੂਰੇ ਮਾਮਲਿਆਂ ਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਘੁੰਮਣ ਬ੍ਰਦਰਜ਼ ਨੂੰ ਇੱਕ ਵਫਦ ਮਿਲਿਆ ਹੈ ਗੁਰਜੀਤ ਸਿੰਘ ਤਲਵੰਡੀ ਦੀ ਅਗਵਾਈ ਦੇ ਵਿੱਚ, ਜਿਹੜਾ ਨੌਜਵਾਨ ਆਗੂ ਹੈ ਪੁਨਰ ਸੁਰਜੀਤ ਅਕਾਲੀ ਦਲ ਦਾ, ਤਲਵੰਡੀ ਪਰਿਵਾਰ ਦਾ ਬੱਚਾ ਹੈ। ਨੌਜਵਾਨ ਆਗੂ ਉਹਨਾਂ ਨੂੰ ਮਿਲਿਆ ਘੁੰਮਣ ਬ੍ਰਦਰਜ਼ ਨੂੰ ਇੱਕ ਵਫਦ ਉਹਨਾਂ ਦੀ ਅਗਵਾਈ 'ਚ, ਕੁਝ ਹੋਰ ਲੋਕ ਨਾਲ ਸੀ, ਹੋਰ ਆਗੂ ਨਾਲ ਸੀ। ਔਰ ਘੁੰਮਣ ਬ੍ਰਦਰਜ਼ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ ਉਹਦੇ ਵਿੱਚ ਘੁੰਮਣ ਬ੍ਰਦਰਜ਼ ਨੇ ਇਹ ਖੁਲਾਸੇ ਕੀਤੇ ਨੇ ਕਿ ਅਸੀਂ ਅਦਾਲਤ ਦੇ ਵਿੱਚ ਇੱਕ ਪਟੀਸ਼ਨ ਪਾਈ ਹੈ, ਇੱਕ ਐਪਲੀਕੇਸ਼ਨ ਲਾਈ ਹੈ ਔਰ ਅਸੀਂ ਅਦਾਲਤ ਤੋਂ ਮੰਗ ਕੀਤੀ ਹੈ ਕਿ ਤੁਸੀਂ ਨੋਟਿਸ ਲਓ ਇਸ ਗੱਲ ਦਾ ਕਿ ਸੰਦੀਪ ਸਨੀ ਨੂੰ ਜਦੋਂ ਇਹ ਘਟਨਾਕ੍ਰਮ ਪਟਿਆਲਾ ਜੇਲ੍ਹ 'ਚ ਦਿਖਾਇਆ ਗਿਆ, ਤੁਰੰਤ ਮੈਡੀਕਲ ਬੋਰਡ ਨਹੀਂ ਬਣਿਆ, ਤੁਰੰਤ ਉਹਦਾ ਮੈਡੀਕਲ ਨਹੀਂ ਹੋਇਆ, ਬਲਕਿ ਉਹਨੂੰ ਪਟਿਆਲਾ ਤੋਂ ਸੰਗਰੂਰ ਤਬਦੀਲ ਕਰ ਦਿੱਤਾ ਗਿਆ ਇੱਕ ਜੇਲ੍ਹ ਦੇ ਵਿੱਚ। ਤੇ ਜਦੋਂ ਹੁਣ ਸੰਗਰੂਰ ਦੇ ਵਿੱਚ ਮੈਡੀਕਲ ਹੋਇਆ ਸੰਦੀਪ ਸਨੀ ਦਾ ਤੇ ਬਾਰਾਂ ਸੱਟਾਂ ਆਈਆਂ ਨੇ, ਬਾਰਾਂ ਜ਼ਖਮ ਸਰੀਰ ਦੇ ਪਿਛਲੇ ਹਿੱਸੇ ਦੇ ਵਿੱਚ, ਲੱਕ ਦੇ ਨਜ਼ਦੀਕ, ਹੇਠਾਂ ਪੱਟਾਂ ਦੇ ਪਿਛਲੇ ਪਾਸੇ ਵੱਡੇ ਵੱਡੇ ਦੋਨਾਂ ਪਾਸੇ ਨੀਲ ਪਏ। ਇੱਕ ਤਰ੍ਹਾਂ ਨਾਲ ਘੁੰਮਣ ਬ੍ਰਦਰਜ਼ ਦਾ ਇਹ ਦਾਅਵਾ ਹੈ ਸੰਦੀਪ ਸਨੀ ਦੇ ਮੁਤਾਬਕ, ਸੰਦੀਪ ਸਨੀ ਦੇ ਬਿਆਨਾਂ, ਉਹਨਾਂ ਦੇ ਪਰਿਵਾਰ ਦੇ ਨਾਲ ਸਾਂਝੀ ਜਾਣਕਾਰੀ ਤੋਂ ਬਾਅਦ, ਕਿ ਤਸ਼ੱਦਦ ਕੀਤਾ ਗਿਆ ਸੰਦੀਪ ਸਿੰਘ ਸਨੀ ਤੇ।
ਸਵਾਲ ਦੋ ਵੱਡੇ ਨੇ। ਬੈਰਕ 'ਚ ਦੋਸ਼ੀ ਪੁਲਿਸ ਅਫਸਰ ਤੇ ਸੰਦੀਪ ਸਨੀ ਕਿਵੇਂ ਇਕੱਠੇ ਹੋਏ, ਜਾਂਚ ਚਾਹੀਦੀ ਹੈ। ਜਿਹੜਾ ਮਾਰਿਆ ਗਿਆ ਮਰਿਆ ਸੂਬਾ ਸਰਹੰਦ, ਜਾਂਚ ਚਾਹੀਦੀ ਹੈ। ਸੰਦੀਪ ਸਨੀ ਦੀ ਬੈਰਕ 'ਚ ਕਿਉਂ ਆਏ, ਜਾਂਚ ਚਾਹੀਦੀ ਹੈ। ਇੱਕ ਬੈਰਕ 'ਚ ਕਿਵੇਂ ਇਕੱਠੇ ਹੋਏ, ਜਾਂਚ ਚਾਹੀਦੀ ਹੈ। ਔਰ ਸੰਦੀਪ ਸਨੀ ਤੇ ਕਰਮਚਾਰੀਆਂ, ਮੁਲਾਜ਼ਮਾਂ ਤੇ ਅਧਿਕਾਰੀਆਂ ਨੇ ਤਸ਼ੱਦਦ ਕੀਤਾ, ਬਾਏ ਨੇਮ ਕਈ ਲੋਕਾਂ ਦੇ ਨਾਮ ਘੁੰਮਣ ਬ੍ਰਦਰਜ਼ ਵੱਲੋਂ ਐਪਲੀਕੇਸ਼ਨ ਦੇ ਵਿੱਚ ਦਰਜ ਕੀਤੇ ਗਏ ਨੇ। ਇਹ ਕਹਿੰਦੇ ਵੀ ਅਸੀਂ ਅਦਾਲਤ ਨੂੰ ਦਰਖਾਸਤ ਦਿੱਤੀ ਹੈ, ਅਦਾਲਤ ਇਹਦਾ ਨੋਟਿਸ ਲਵੇ ਤੇ ਜਾਂਚ ਦੇ ਹੁਕਮ ਦੇਵੇ। ਹੁਣ ਅਗਰ ਲੋਅਰ ਅਦਾਲਤ ਤੋਂ ਜਸਟਿਸ ਨਹੀਂ ਮਿਲਦਾ ਤੇ ਮੈਨੂੰ ਲੱਗਦਾ ਹੈ ਇਹ ਪੂਰਾ ਮਾਮਲਾ ਜਿਹੜਾ ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਜਾ ਸਕਦਾ ਹੈ। ਅਗਰ ਇਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਗਿਆ, ਇਹ ਮਾਮਲਾ ਹੋਰ ਵੱਡਾ ਹੋ ਸਕਦਾ ਹੈ। ਆਮ ਤੌਰ ਤੇ ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਅਗਰ ਪੈਰਵਾਈ ਹੋਵੇ ਤੇ ਕੇਸ ਕਿਸੇ ਨਾ ਕਿਸੇ ਨਤੀਜੇ ਤੇ ਪਹੁੰਚ ਜਾਂਦੇ ਨੇ। ਹੁਣ ਸੰਦੀਪ ਸਨੀ ਦੇ ਮਾਮਲੇ ਦੇ ਵਿੱਚ ਇਸ ਗੱਲ ਨੂੰ ਲੈ ਕੇ ਵੱਖ-ਵੱਖ ਸਿੱਖ ਸੰਗਠਨਾਂ 'ਚ, ਪੁਨਰ ਸੰਗਠਨ ਅਕਾਲੀ ਦਲ ਦੇ ਵਿੱਚ ਰੋਸ ਹੈ ਕਿ ਅਗਰ ਜਾਣਬੁੱਝ ਕੇ ਸੰਦੀਪ ਸਨੀ ਨੂੰ ਪੁਲਿਸ ਮੁਲਾਜ਼ਮਾਂ ਦੇ ਝੂਠੇ ਮੁਲਾਜ਼ਮ ਝੂਠੇ ਮੁਕਾਬਲਿਆਂ ਦੇ ਦੋਸ਼ੀਆਂ ਦੇ ਨਾਲ ਰੱਖਿਆ ਗਿਆ ਤੇ ਉਹਦੇ ਪਿੱਛੇ ਮਨਸ਼ਾ ਕੀ ਸੀ? ਇਹਨੂੰ ਸਿੱਖਾਂ ਦੀਆਂ ਭਾਵਨਾਵਾਂ ਨਾਲ ਜੁੜਿਆ ਮੁੱਦਾ ਮੰਨਿਆ ਜਾ ਰਿਹਾ ਪੁਨਰ ਸੁਰਜੀਤ ਅਕਾਲੀ ਦਲ ਵੱਲੋਂ। ਉਹੀ ਗੱਲ ਘੁੰਮਣ ਭਰਾਵਾਂ ਨੇ, ਜਿਹੜੇ ਵਕੀਲ ਨੇ, ਉਹਨਾਂ ਨੇ ਕਹੀ ਹੈ। ਇਸੇ ਆਧਾਰ ਦੇ ਉੱਤੇ ਉਹ ਅਦਾਲਤ ਦੇ ਵਿੱਚ ਵੀ ਗਏ ਨੇ ਕਿ ਇਹ ਸਿਰਫ ਇੱਕ ਤਸ਼ੱਦਦ ਦਾ, ਜਾਂਚ ਦਾ ਇੱਕ ਕਾਨੂੰਨੀ ਮਾਮਲਾ ਨਹੀਂ ਹੈ, ਇਹ ਮਾਮਲਾ ਸਿੱਖ ਕੌਮ ਦੀਆਂ ਭਾਵਨਾਵਾਂ ਨਾਲ ਵੀ ਜੁੜਿਆ ਹੋਇਆ ਹੈ ਕਿ ਇੱਕ ਸਿੱਖ ਕੈਦੀ ਨੂੰ ਉਹਨਾਂ ਲੋਕਾਂ ਦੇ ਨਾਲ ਕਿਵੇਂ ਜੇਲ੍ਹ ਦੇ ਵਿੱਚ ਰੱਖਿਆ ਜਿਹੜੇ ਝੂਠੇ ਮੁਕਾਬਲਿਆਂ ਦੇ ਦੋਸ਼ੀ ਨੇ। ਔਰ ਹੁਣ ਇਹ ਮਾਮਲਾ ਅਗਰ ਜਾਂਚ ਪੰਜਾਬ ਦੇ ਡੀਜੀਪੀ ਕਰਾ ਦੇਣ ਜਾਂ ਅਗਰ ਅਦਾਲਤ ਨੇ ਹੁਕਮ ਦੇਤਾ, ਅਗਰ ਇਹ ਮਾਮਲੇ ਦੀ ਕੁਝ ਸਮੇਂ ਦੇ ਵਿੱਚ ਜਾਂਚ ਨਹੀਂ ਹੁੰਦੀ, ਕਿਸੇ ਤਰ੍ਹਾਂ ਦੇ ਹੁਕਮ ਨਹੀਂ ਹੁੰਦੇ, ਮੈਨੂੰ ਇਹ ਲੱਗਦਾ ਹੈ ਕਿ ਪੁਨਰ ਸੁਰਜੀਤ ਅਕਾਲੀ ਦਲ ਦੀ ਅਗਵਾਈ 'ਚ, gyani Harpreet singh ਦੀ ਅਗਵਾਈ ਦੇ ਵਿੱਚ ਇਸ ਮਾਮਲੇ ਤੇ ਇੱਕ ਵੱਡਾ ਅੰਦੋਲਨ ਸ਼ੁਰੂ ਹੋ ਸਕਦਾ ਹੈ। ਔਰ ਅਗਰ ਇਸ ਤਰ੍ਹਾਂ ਦੇ ਮਾਮਲਿਆਂ ਤੇ ਜਾਂ ਇਸ ਮਾਮਲੇ ਤੇ ਅੰਦੋਲਨ ਸ਼ੁਰੂ ਹੁੰਦਾ ਹੈ, ਮੈਂ ਕਈ ਵਾਰ ਜ਼ਿਕਰ ਕਰਦਾ, ਇਹ ਅੰਦੋਲਨ ਫਿਰ ਜਿਹੜੇ ਭਾਵਨਾਵਾਂ ਨਾਲ ਜੁੜੇ ਹੋਏ ਮਾਮਲਿਆਂ ਦੇ ਅੰਦੋਲਨ ਹੁੰਦੇ ਨੇ, ਇਹ ਅੰਦੋਲਨ ਬਹੁਤ ਵੱਡੇ ਹੋ ਜਾਂਦੇ ਨੇ। ਇਸ ਕਰਕੇ ਸੂਬਾ ਸਰਕਾਰ ਦੇ ਲਈ ਔਰ ਪਟਿਆਲਾ ਪ੍ਰਸ਼ਾਸਨ ਦੇ ਲਈ ਇਹ ਬਹੁਤ ਮਹੱਤਵਪੂਰਨ ਹੈ, ਪੰਜਾਬ ਦੇ ਡੀਜੀਪੀ ਦੇ ਲਈ ਵੀ, ਕਿ ਉਹ ਇਸ ਮਾਮਲੇ ਦੇ ਵਿੱਚ ਕੋਈ ਇਨਕੁਆਇਰੀ ਆਰਡਰ ਕਰਨ ਤਾਂ ਕਿ ਇਹ ਮਾਮਲਾ ਕਿਸੇ ਤਣ ਪੱਤਣ ਲੱਗੇ ਔਰ ਤਾਂ ਹੀ ਇਸ ਮਾਮਲੇ ਦੇ ਵਿੱਚ ਕਿਸੇ ਨਾ ਕਿਸੇ ਨਿਚੋੜ ਤੇ ਅਸੀਂ ਪਹੁੰਚ ਸਕਾਂਗੇ ਕਿ ਜੇਲ੍ਹ ਦੇ ਵਿੱਚ ਹੋਇਆ ਕੀ, ਕਿਉਂ ਐਡਾ ਤਸ਼ੱਦਦ ਸੰਦੀਪ ਸਿੰਘ ਤੇ ਹੋਇਆ। ਅਗਰ ਹੋਇਆ, ਜੇ ਤਸ਼ੱਦਦ ਨਹੀਂ ਹੋਇਆ ਤੇ ਫਿਰ ਬਾਰਾਂ ਜ਼ਖਮ ਸੰਦੀਪ ਸਿੰਘ ਦੇ ਕਿਵੇਂ ਆ ਗਏ? ਤੇ ਜੇ ਸੰਦੀਪ ਸਿੰਘ ਤੇ ਹਮਲਾ ਕੀਤਾ ਗਿਆ ਸੂਬਾ ਸਰਹੰਦ ਵੱਲੋਂ ਵੀ, ਉਹ ਕਿਵੇਂ ਸੰਭਵ ਹੋਇਆ?
ਜੀ
ਕਿਉਂਕਿ ਇਲਜ਼ਾਮ ਇਹ ਨੇ ਵੀ ਸੰਦੀਪ ਸਿੰਘ ਸੰਦੀਪ ਸਿੰਘ ਨੇ ਵੀ ਉਹਨਾਂ ਤੇ ਹਮਲਾ ਕੀਤਾ। ਇਹ ਕੁਝ ਕਿਵੇਂ ਵਾਪਰਿਆ, ਇਹਦੀ ਅਸਲ ਕਹਾਣੀ ਕੀ ਹੈ ਜੇਲ੍ਹਾਂ ਦੇ ਅੰਦਰ? ਇਹ ਇਸ ਕਰਕੇ ਮਹੱਤਵਪੂਰਨ ਕੇਸ ਬਣ ਗਿਆ ਸਿੱਖ ਕੌਮ ਦੇ ਲਈ ਵੀ ਔਰ ਕਾਨੂੰਨੀ ਤੌਰ ਦੇ ਉੱਤੇ ਵੀ। ਜੇਲ੍ਹਾਂ ਦੇ ਵਿੱਚ ਅਗਰ ਇਸ ਤਰ੍ਹਾਂ ਦੇ ਕ੍ਰਾਈਮ ਹੁੰਦੇ ਨੇ ਤੇ ਉਹਨਾਂ ਨੂੰ ਕਿਵੇਂ ਠੱਲ ਪਾਈ ਜਾਣੀ ਹੈ, ਬਹੁਤ ਮਹੱਤਵਪੂਰਨ ਹੈ ਕਿ ਇਹਨਾਂ ਦੀ ਜਾਂਚ ਹੋਵੇ। ਇਹ ਇਸੇ ਰੂਪ 'ਚ ਕੇਸ ਹੁਣ ਅੱਗੇ ਵਧ ਰਿਹਾ।
ਜੀ ਬਿਲਕੁਲ। ਸੋ ਇਸ ਮਾਮਲੇ ਵਿੱਚ ਸਵਾਲ ਤਾਂ ਹਾਲੇ ਤੱਕ ਕਈ ਖੜੇ ਨੇ, ਜਿਨ੍ਹਾਂ ਦੇ ਜਵਾਬ ਦੀ ਉਡੀਕ ਜੋ ਹੈ ਸਾਰੇ ਹੀ ਕਰ ਰਹੇ ਨੇ। ਖੈਰ, ਅੱਗੇ ਵਧੀਏ ਡੱਲਾ ਜੀ, gyani Harpreet singh ਨੇ ਇੱਕ ਮੰਗ ਪੱਤਰ ਲਿਖਿਆ ਹੈ ਪ੍ਰਧਾਨ ਮੰਤਰੀ ਨੂੰ, ਇੱਕ ਚਿੱਠੀ ਲਿਖੀ ਹੈ ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਹੈ, ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕੀਤੀ ਹੈ। ਸੋ ਡੱਲਾ ਜੀ, ਇਹ ਵੀ ਜਾਣਕਾਰੀ ਜ਼ਰੂਰ ਸਾਂਝੀ ਕਰਨਾ ਕਿ ਇਸ ਚਿੱਠੀ ਦੇ ਜ਼ਰੀਏ ਕੀ ਕੀ ਤਰਕ ਪੇਸ਼ ਕੀਤਾ ਗਿਆ ਹੈ gyani Harpreet singh ਵੱਲੋਂ।
ਦੇਖੋ, gyani Harpreet singh ਉਹਨਾਂ ਨੇ, ਜਿਹੜੇ ਪੁਨਰ ਸੁਰਜੀਤ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ। ਚਿੱਠੀ ਦੇ ਵਿੱਚ ਉਹ ਮੰਗ ਕਰ ਰਹੇ ਨੇ ਪ੍ਰਧਾਨ ਮੰਤਰੀ ਸਾਹਿਬ ਤੋਂ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਸਮਾਗਮ ਨੇ ਜਿਹੜੇ ਉਹਨਾਂ ਦੇ, ਉਹ ਚੱਲ ਰਹੇ ਨੇ ਔਰ ਸ਼ਹੀਦੀ ਸ਼ਤਾਬਦੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਔਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਕੁੱਲ ਦੁਨੀਆ ਦੇ ਵਿੱਚ ਆਦਰਸ਼ ਮੰਨੀ ਜਾਂਦੀ ਹੈ ਕਿ ਕਿਵੇਂ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਆਪਣਾ ਆਪ ਵਾਰਤਾ। ਸੋ gyani Harpreet singh ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜਿਹੜੀ ਸ਼ਹਾਦਤ ਹੈ, ਉਹਦੇ ਵੱਖ-ਵੱਖ ਪਹਿਲੂ ਉਹਨਾਂ ਦੀ ਜਾਣਕਾਰੀ ਦਿੱਤੀ ਹੈ। punjabi 'ਚ ਚਿੱਠੀ ਲਿਖੀ ਗਈ ਹੈ ਔਰ ਨਾਲੇ ਇਹ ਚਿੱਠੀ ਅੰਗਰੇਜ਼ੀ 'ਚ ਲਿਖੀ ਗਈ ਹੈ ਤਾਂ ਕਿ ਅਗਰ ਪ੍ਰਧਾਨ ਮੰਤਰੀ ਸਾਹਿਬ ਚੰਗੀ ਤਰ੍ਹਾਂ punjabi ਨਾ ਪੜ੍ਹ ਸਕਣ ਜਾਂ ਅਗਰ ਉਹਨਾਂ ਨੂੰ ਕੋਈ punjabi 'ਚ ਚਿੱਠੀ ਪੜ੍ਹ ਕੇ ਸੁਣਾਉਂਦਾ ਹੈ ਤੇ ਉਹ ਉਹਦਾ ਮਤਲਬ ਸਮਝ ਲੈਣ ਔਰ ਉਹਨਾਂ ਕੋਲੇ ਅੰਗਰੇਜ਼ੀ ਦਾ ਵਰਕਾ ਹੋਵੇ। ਅੰਗਰੇਜ਼ੀ ਤੋਂ ਵੀ ਉਹਨਾਂ ਨੂੰ ਉਹਨਾਂ ਦੇ ਸਟਾਫ ਦੇ ਮੈਂਬਰ ਪ੍ਰਿੰਟ ਕੱਢ ਕੇ ਦੇ ਸਕਦੇ ਨੇ, punjabi ਦੀ ਚਿੱਠੀ ਉਹਨਾਂ ਨੂੰ ਪੜ੍ਹ ਕੇ ਸੁਣਾਈ ਜਾ ਸਕਦੀ ਹੈ ਔਰ ਅੰਗਰੇਜ਼ੀ ਦੀ ਚਿੱਠੀ ਦਾ ਵੀ ਤਰਜਮਾ ਕਰਕੇ, ਟਰਾਂਸਲੇਸ਼ਨ ਕਰਕੇ ਉਹਨਾਂ ਨੂੰ ਸੁਣਾਈ ਜਾ ਸਕਦੀ ਹੈ। ਔਰ ਅੱਜ ਕੱਲ੍ਹ ਤਾਂ ਇਸ ਤਰ੍ਹਾਂ ਦੇ ਸੌਫਟਵੇਅਰ ਆ ਗਏ ਕਿ ਉਸ ਅੰਗਰੇਜ਼ੀ 'ਚ ਲਿਖੀ ਹੋਈ ਚਿੱਠੀ ਨੂੰ ਪ੍ਰਧਾਨ ਮੰਤਰੀ ਦਾ ਦਫ਼ਤਰ, ਬਹੁਤ ਸਾਰੇ ਟਰਾਂਸਲੇਸ਼ਨਾਂ ਹੋ ਜਾਂਦੀਆਂ ਨੇ ਆਨਲਾਈਨ, ਜਿਸ ਭਾਸ਼ਾ 'ਚ ਪ੍ਰਧਾਨ ਮੰਤਰੀ ਸਾਹਿਬ ਪੜ੍ਹਨੀ ਚਾਹਣ ਉਸ ਭਾਸ਼ਾ 'ਚ ਉਸ ਅੰਗਰੇਜ਼ੀ ਨੂੰ ਉਸ ਭਾਸ਼ਾ 'ਚ ਕਨਵਰਟ ਕਰਕੇ ਦੇ ਸਕਦੇ ਨੇ। ਇਹਦਾ ਮਤਲਬ ਹੈ ਕਿ ਅੰਗਰੇਜ਼ੀ ਔਰ punjabi 'ਚ ਚਿੱਠੀ ਲਿਖ ਕੇ ਇਹ gyani Harpreet singh ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਵੀ ਕਿਸੇ ਵੀ ਤਰ੍ਹਾਂ ਪ੍ਰਧਾਨ ਮੰਤਰੀ ਚਿੱਠੀ ਦੇ ਕਿਸੇ ਵੀ ਅਹਿਮ ਤੱਥ ਨੂੰ ਸਮਝਣ ਤੋਂ ਵਾਂਝੇ ਨਾ ਰਹਿ ਜਾਣ। ਗੌਰਵਮਈ ਇਤਿਹਾਸ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀਆਂ ਕੁਰਬਾਨੀਆਂ ਦਾ ਜ਼ਿਕਰ ਬਕਾਇਦਾ ਕੀਤਾ ਗਿਆ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਇਹ ਐਲਾਨ ਕੀਤਾ ਗਿਆ ਸੀ ਬੰਦੀ ਸਿੰਘਾਂ ਦੀ ਰਿਹਾਈ ਦਾ। ਹੁਣ ਉਹਦਾ ਜ਼ਿਕਰ ਕੀਤਾ ਹੈ ਪ੍ਰਧਾਨ ਮੰਤਰੀ ਸਾਹਿਬ ਨੇ ਕਿ ਜਿਹੜੀ ਬੰਦੀ ਸਿੰਘਾਂ ਦੀ ਰਿਹਾਈ ਦਾ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਐਲਾਨ ਕੀਤਾ ਗਿਆ ਸੀ, ਹੁਣ ਵੇਲਾ ਹੈ ਕਿ ਉਸ ਸਬੰਧ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਨੋਟੀਫਿਕੇਸ਼ਨ ਜਾਰੀ ਕਰ ਦੇਣ। ਅਗਰ ਪ੍ਰਧਾਨ ਮੰਤਰੀ ਨੋਟੀਫਿਕੇਸ਼ਨ ਜਾਰੀ ਕਰ ਦੇਣ ਤੇ ਸਾਰਿਆਂ ਦੀ ਰਿਹਾਈ ਦੇ ਰਾਹ ਖੁੱਲ੍ਹ ਜਾਣਗੇ। ਉਂਝ ਮੈਂ ਇੱਕ ਗੱਲ ਜ਼ਰੂਰ ਸਾਂਝੀ ਕਰੂੰਗਾ ਕਿ ਜਦੋਂ ਪ੍ਰਧਾਨ ਮੰਤਰੀ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕੀਤੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਮੌਕੇ, ਉਸ ਤੋਂ ਬਾਅਦ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਜ਼ਮਾਨਤਾਂ ਵੀ ਮਿਲੀਆਂ, ਪੈਰੋਲ ਵੀ ਮਿਲੇ, ਕਿਉਂਕਿ ਉਸ ਤੋਂ ਪਹਿਲਾਂ ਪ੍ਰਸ਼ਾਸਨਿਕ ਅੜਿੱਕੇ ਬਹੁਤ ਜ਼ਿਆਦਾ ਰਹਿੰਦੇ ਸੀ। ਜਦੋਂ ਵੀ ਕਿਸੇ ਦੇ ਪੈਰੋਲ ਜਾਂ ਰਿਹਾਈ ਦੀ ਗੱਲ ਚੱਲਦੀ ਸੀ ਜਾਂ ਜਿਹੜੀ ਜ਼ਮਾਨਤਾਂ ਦੀ ਗੱਲ ਚੱਲਦੀ ਸੀ ਜਾਂ ਛੁੱਟੀਆਂ ਦੀ ਗੱਲ ਚੱਲਦੀ ਸੀ, ਤੇ ਅੜਿੱਕੇ ਪ੍ਰਸ਼ਾਸਨਿਕ ਬਹੁਤ ਜ਼ਿਆਦਾ ਰਹਿੰਦੇ ਸੀ। ਪਰ ਉਸ ਪ੍ਰਧਾਨ ਮੰਤਰੀ ਦੇ ਐਲਾਨ ਤੋਂ ਬਾਅਦ ਬਹੁਤ ਸਾਰੇ ਜਿਹੜੇ ਬੰਦੀ ਸਿੰਘ ਨੇ ਹੌਲੀ-ਹੌਲੀ ਉਹਨਾਂ ਦੀਆਂ ਉਹਨਾਂ ਦੇ ਉਹਨਾਂ ਨੂੰ ਪੈਰੋਲ ਮਿਲਣੇ ਸ਼ੁਰੂ ਹੋਏ ਔਰ ਉਹਨਾਂ ਨੂੰ ਛੁੱਟੀਆਂ ਲਾਜ਼ਮੀ ਜਿਹੜੀਆਂ ਸੀ ਉਹ ਮਿਲਣੀਆਂ ਸ਼ੁਰੂ ਹੋਈਆਂ। ਸੋ ਪ੍ਰਧਾਨ ਮੰਤਰੀ ਦੇ ਉਸ ਐਲਾਨ ਤੋਂ ਬਾਅਦ ਕਾਫੀ ਹੱਦ ਤੱਕ ਉਹਨਾਂ ਦੇ ਜਿਹੜੇ ਰੁਕੇ ਹੋਏ ਮਸਲੇ ਸੀ ਬੰਦੀ ਸਿੰਘਾਂ ਦੇ, ਉਹ ਅੱਗੇ ਤੁਰੇ, ਲੇਕਿਨ ਮੁਕੰਮਲ ਰਿਹਾਈ ਨਹੀਂ ਹੋਈ। ਹੁਣ ਅਗਰ ਪ੍ਰਧਾਨ ਮੰਤਰੀ ਇਹ ਫੈਸਲਾ ਕਰ ਦੇਣ ਤੇ ਮੈਨੂੰ ਲੱਗਦਾ ਰਿਹਾਈ ਦੇ ਰਾਹ ਪੱਧਰੇ ਹੋ ਜਾਣਗੇ, ਕਿਉਂਕਿ ਜਿਨ੍ਹਾਂ ਵੀ ਬੰਦੀ ਸਿੰਘਾਂ ਨੂੰ ਪੈਰੋਲ ਵਗੈਰਾ ਮਿਲੀ, ਉਹਨਾਂ ਨੇ ਉਹ ਮੁਕੰਮਲ ਤੌਰ ਤੇ ਜਿਹੜੇ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਨੇ ਉਹ ਫੋਲੋ ਕੀਤੇ। ਕਿਸੇ ਬਾਰੇ ਕੋਈ ਇਸ ਤਰ੍ਹਾਂ ਦੀ ਉਚੇਚੇ ਤੌਰ ਤੇ ਸ਼ਿਕਾਇਤ ਸਾਰਵਜਨਿਕ ਨਹੀਂ ਹੋਈ ਕਿ ਕਿਸੇ ਨੇ ਇਨ ਬਿਨ ਗੱਲ ਨਾ ਪ੍ਰਵਾਨ ਕੀਤੀ ਹੋਵੇ। ਸੋ ਇਹ ਬਹੁਤ ਮਹੱਤਵਪੂਰਨ ਹੋ ਜਾਂਦਾ। ਇਹਦੇ ਨਾਲ ਨਾਲ gyani Harpreet singh ਨੇ ਪ੍ਰਧਾਨ ਮੰਤਰੀ ਨੂੰ ਇਹ ਕਿਹਾ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਜਿਹੜਾ ਮੈਂਬਰ ਪਾਰਲੀਮੈਂਟ ਵੀ ਹੈ ਖਡੂਰ ਸਾਹਿਬ ਤੋਂ, ਉਹਦੇ ਉੱਪਰ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਲੱਗਿਆ ਉਹ ਤਿੰਨ ਵਾਰੀ ਲੱਗ ਚੁੱਕਿਆ, ਉਹਨੂੰ ਹਟਾ ਦਿੱਤਾ ਜਾਣਾ ਚਾਹੀਦਾ ਹੈ। ਉਹ ਗੈਰ ਜ਼ਰੂਰੀ ਔਰ ਉਹ ਗਲਤ ਹੈ। ਔਰ ਜਦੋਂ ਅਸੀਂ ਸੇਧ ਲੈਂਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ, ਮਨੁੱਖੀ ਅਧਿਕਾਰਾਂ ਦੀ ਜਦੋਂ ਰਾਖੀ ਦੀ ਗੱਲ ਹੁੰਦੀ ਹੈ ਜਾਂ ਕਿਸੇ ਦੇ ਵੀ ਮਨੁੱਖ ਦੇ ਅਧਿਕਾਰਾਂ ਦੀ ਗੱਲ ਹੁੰਦੀ ਹੈ, ਤੇ ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਕਿਸੇ ਤਰ੍ਹਾਂ ਵੀ ਖਤਰਾ ਨਹੀਂ ਹੈ ਸੂਬੇ ਲਈ ਜਾਂ ਦੇਸ਼ ਲਈ। ਉਹਨਾਂ ਨੇ ਪ੍ਰਧਾਨ ਮੰਤਰੀ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਤੇ ਐਨ ਐਸ ਏ ਲਗਾਇਆ ਗਿਆ ਹੈ ਉਹ ਗੈਰ ਵਾਜਬ ਹੈ। ਹੁਣ ਦੇਖਣ ਵਾਲੀ ਗੱਲ ਇਹ ਰਹੂਗੀ ਕਿ ਪ੍ਰਧਾਨ ਮੰਤਰੀ gyani Harpreet singh ਦੀ ਇਸ ਚਿੱਠੀ ਨੂੰ ਕਿੰਨੀ ਗੰਭੀਰਤਾ ਦੇ ਨਾਲ ਲੈਂਦੇ ਨੇ। ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਤਿੰਨ ਸੌ ਪੰਜਾਹਵੇਂ ਜਿਹੜੇ ਸ਼ਹੀਦੀ ਸਮਾਗਮ ਨੇ, ਕਿ ਉਹਨਾਂ ਦੇ ਦੌਰਾਨ ਹੀ ਪ੍ਰਧਾਨ ਮੰਤਰੀ ਬੰਦੀ ਸਿੰਘਾਂ ਦੀ ਰਿਹਾਈ ਔਰ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦਾ ਫੈਸਲਾ ਕਰ ਦਿੰਦੇ ਨੇ ਜਾਂ ਨਹੀਂ, ਇਹਦੇ ਉੱਪਰ ਬਹੁਤ ਕੁਝ ਨਿਰਭਰ ਕਰੂਗਾ। ਸੋ ਚਿੱਠੀ ਉਹਨਾਂ ਨੇ ਭੇਜ ਦਿੱਤੀ ਹੈ। ਹੁਣ ਇੰਤਜ਼ਾਰ ਇਸ ਗੱਲ ਦਾ ਹੈ ਕਿ ਪ੍ਰਧਾਨ ਮੰਤਰੀ ਫੈਸਲਾ ਕੀ ਕਰਦੇ ਨੇ, ਗੱਲ ਮੰਨਦੇ ਨੇ ਜਾਂ ਨਹੀਂ, ਇਹ ਸਾਰਾ ਕੁਝ ਹੁਣ ਉਹਨਾਂ ਤੇ ਨਿਰਭਰ ਕਰਦਾ।
ਜੀ, ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਨਾਲ ਜੁੜੇ ਇਹਨਾਂ ਖਾਸ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਔਰ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ, ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਜਾਂ ਤੁਹਾਡੇ ਕੋਲੇ ਕੋਈ ਵੀ ਸੁਝਾਅ ਹੈ, ਤੁਸੀਂ ਜ਼ਰੂਰ ਆਪਣੀ ਗੱਲ ਸਾਡੇ ਤੱਕ ਪਹੁੰਚਾਓ, ਆਪਣਾ ਸੁਝਾਅ ਮੇਰੇ ਨਾਲ ਸਾਂਝਾ ਕਰੋ, ਅਸੀਂ ਤੁਹਾਡੀ ਗੱਲ ਵੀ ਅੱਗੇ ਵਧਾਵਾਂਗੇ। ਧੰਨਵਾਦ।